ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਮੈਸੇਜ ਆ ਰਹੇ ਸਨ ਕਿ ਜਿਹੜੇ ਲਗਾ ਮਾਤਰਾ ਗੁਰਬਾਣੀ ਵਿੱਚ ਆਉਂਦੀਆਂ, ਕਿਹੜੀ ਦੀਰਘ ਮਾਤਰਾ ਹੈ, ਕਿਹੜੀ ਲਘੂ ਮਾਤਰਾ ਹੈ। ਸੋ ਅੱਜ ਆਪਾਂ ਇਹਨਾਂ ਮਾਤਰਾ ਬਾਰੇ ਜਾਣਕਾਰੀ ਲੈਣੀ ਹੈ। ਪਹਿਲਾਂ ਅਸੀਂ ਦੀਰਘ ਮਾਤਰਾ ਜਿਹੜੀਆਂ ਨੇ ਉਹਦੀ ਵੀਡੀਓ ਬਣਾ ਕੇ ਆਪ ਜੀ ਨੂੰ ਦੇ ਰਹੇ ਹਾਂ ਤੇ ਅਗਲੀ ਵੀਡੀਓ ਵਿੱਚ ਅਸੀਂ ਲਘੂ ਮਾਤਰਾ ਦੱਸਾਂਗੇ। ਸੰਗਤਾਂ ਦੇ ਇਹ ਵੀ ਮੈਸੇਜ ਆ ਰਹੇ ਸਨ ਕਿ ਉਗਰਦੰਤੀ ਜਿਹੜਾ ਪਾਠ ਹੈ ਉਹਦੀ ਸੰਥਿਆ ਕਰਾਈ ਜਾਵੇ। ਉਸ ਦੀ ਸੰਥਿਆ ਸੰਗਤ ਜੀ ਅਸੀਂ ਜ਼ਰੂਰ ਕਰਾਵਾਂਗੇ। ਪਹਿਲਾਂ ਸੰਗਤ ਜੀ ਆਪਾਂ ਇਹ ਦੀਰਘ ਮਾਤਰਾ ਲਿਖੀਆਂ ਹੋਈਆਂ ਸਾਰੀਆਂ ਗੁਰਬਾਣੀ ਵਿੱਚ ਇਹ ਸਾਰੀਆਂ ਮਾਤਰਾ ਆਉਂਦੀਆਂ ਨੇ। ਉਚਾਰਨ ਕਿਵੇਂ ਕਰਨਾ ਹੈ ਅੱਜ ਆਪਾਂ ਸਰਵਣ ਕਰਾਂਗੇ। ਇਹ ਮੁਕਤਾ ਲਿਖਿਆ ਹੋਇਆ ਹੈ। ਮੁਕਤਾ ਕਿਹਨੂੰ ਕਹਿੰਦੇ ਨੇ? ਜਿਹਨੂੰ ਕੋਈ ਵੀ ਲਗਾ ਮਾਤਰਾ ਨਹੀਂ ਲੱਗੀ ਹੁੰਦੀ, ਜਿਹੜਾ ਅੱਖਰ ਆਜ਼ਾਦ ਹੋਵੇ, ਭਾਵ ਕਿ ਉਸ ਨੂੰ ਕੋਈ ਮਾਤਰਾ ਨਹੀਂ ਲੱਗੀ, ਉਹ ਆਜ਼ਾਦ ਹੈ, ਉਹਨੂੰ ਕਹਿੰਦੇ ਨੇ ਮੁਕਤਾ ਅੱਖਰ। ਜਿਵੇਂ ਆਪਾਂ ਗੁਰਬਾਣੀ ਵਿੱਚ ਉਦਾਹਰਨ ਲੈ ਲਈਏ, ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ, ਸੋਚੈ ਸੋਚ ਨਾ ਹੋਵਈ, ਨਾ ਨੰਨਾ ਇੱਥੇ ਮੁਕਤਾ ਹੈ, ਇਹਨੂੰ ਕੋਈ ਮਾਤਰਾ ਨਹੀਂ ਲੱਗੀ। ਪਰ ਆਪਾਂ ਕੀ ਪੜ੍ਹ ਜਾਂਦੇ ਹਾਂ? ਸੋਚੈ ਸੋਚ ਨਾ ਹੋਵਈ, ਨੰਨੇ ਕੰਨਾਂ ਲਾ ਕੇ ਪੜ੍ਹ ਜਾਂਦੇ ਹਾਂ। ਇਹ ਧਿਆਨ ਰੱਖਣਾ, ਜਿੱਥੇ ਮਾਤਰਾ ਲੱਗੀ ਨਹੀਂ ਹੈ, ਮੁਕਤਾ ਅੱਖਰ ਹੈ, ਉਹਨੂੰ ਇੱਕ ਸਕਿੰਟ ਤੋਂ ਪਹਿਲਾਂ ਬੋਲ ਕੇ ਚਲੇ ਜਾਣਾ ਹੈ। ਕਿਉਂਕਿ ਜਿਹਨੂੰ ਮੁਕਤਾ, ਜਿਹੜਾ ਅੱਖਰ ਮੁਕਤਾ ਹੈ, ਉਹਨੂੰ ਕੋਈ ਮਾਤਰਾ ਲਾ ਕੇ ਉਚਾਰਨ ਨਹੀਂ ਕਰਨਾ। ਅੱਗੇ ਆ ਗਿਆ ਕੰਨਾਂ। ਕੰਨਾਂ ਦੀਰਘ ਮਾਤਰਾ ਹੈ, ਭਾਵ ਲੰਮੀ ਆਵਾਜ਼ ਕੱਢਦਾ ਹੈ। ਕਿਤੇ ਵੀ ਗੁਰਬਾਣੀ ਵਿੱਚ ਕੰਨਾਂ ਸ਼ਬਦ ਲਿਖਿਆ ਆਉਂਦਾ, ਜਿਵੇਂ ਸਾਧ ਕੈ ਸੰਗਤ, ਸਾਧ ਕੈ ਸੰਗ ਪਾਠ ਆਉਂਦਾ ਹੈ, ਜਾਂ ਸੱਸੇ ਕੰਨਾਂ ਦੱਦਾ ਸਾਧ ਵੀ ਪਾਠ ਆਉਂਦਾ ਹੈ, ਸੱਸੇ ਕੰਨਾਂ ਧੱਦਾ ਸਾਧ ਵੀ ਪਾਠ ਆਉਂਦਾ ਹੈ। ਉਹਨੂੰ ਲੰਮਾ ਕਰਕੇ ਉਚਾਰਨ ਕਰਨਾ, ਸਾਧ ਸਾਧ। ਜਿਵੇਂ ਗੁਰਬਾਣੀ ਵਿੱਚ ਹੁਕਮੀ ਹੋਵਣ ਆਕਾਰ, ਆਕਾਰ ਐੜੇ ਕੰਨਾਂ ਲੱਗਾ ਉੱਥੇ, ਇਹ ਲੰਮੀ ਆਵਾਜ਼ ਉਚਾਰਨ ਕਰੇਗਾ ਆਕਾਰ। ਜੇ ਆਪਾਂ ਇਹਨੂੰ ਹੁਕਮੀ ਹੋਵਣ ਆਕਾਰ ਪੜ੍ਹ ਜਾਂਦੇ ਹਾਂ, ਉੱਥੇ ਐੜੇ ਨੂੰ ਕੰਨਾ ਕੱਟਿਆ ਜਾਂਦਾ ਹੈ। ਇਸ ਕਰਕੇ ਜਿਹੜਾ ਕੰਨੇ ਦੀ ਆਵਾਜ਼ ਹਮੇਸ਼ਾ ਲੰਮੀ ਉਚਾਰਨ ਹੁੰਦੀ ਹੈ, ਆਕਾਰ। ਅੱਗੇ ਲੱਲੇ ਕੰਨਾਂ ਉੱਤੇ ਬਿੰਦੀ ਲਾਂ, ਜਿਹੜੀ ਲਾਂ ਹੁੰਦੀ ਹੈ ਇਹ ਵੀ ਦੀਰਘ ਮਾਤਰਾ ਹੈ, ਭਾਵ ਕਿ ਇਸ ਦੀ ਜਿਹੜੀ ਆਵਾਜ਼ ਹੈ ਇਹ ਲੰਮੀ ਹੁੰਦੀ ਹੈ। ਗੁਰਬਾਣੀ ਦੇ ਵਿੱਚ ਅਨੇਕਾਂ ਹੀ ਸ਼ਬਦ ਆਏ ਨੇ ਜਿਨ੍ਹਾਂ ਉੱਤੇ ਲਾਂ ਲੱਗੀ ਹੁੰਦੀ ਹੈ। ਜਿਵੇਂ ਆਪਾਂ ਗੁਰਬਾਣੀ ਨੂੰ ਲੱਲੇ ਲਾਂ ਜਾਂ ਤੱਤੇ ਲਾਂ ਜਾਂ ਕੱਕੇ ਲਾਂ ਗੁਰਬਾਣੀ ਵਿੱਚ ਪਾਠ ਕਈ ਥਾਵਾਂ ਤੇ ਆਇਆ ਹੈ। ਉਹਨੂੰ ਲੰਮਾ ਕਰਕੇ ਉਚਾਰਨ ਕਰਨਾ। ਇਹ ਨਹੀਂ ਹੋਵੇ ਕਿ ਕੱਕੇ ਲਾਂ ਲੱਗੀ ਹੈ ਜਾਂ ਤੱਤੇ ਲਾਂ ਲੱਗੀ ਹੈ, ਉਸ ਨੂੰ ਸਿਹਾਰੀ ਦੀ ਆਵਾਜ਼ ਨਹੀਂ ਦੇਣੀ।
ਕਿਉਂਕਿ ਫਿਰ ਉਹ ਲਘੂ ਮਾਤਰਾ ਹੋ ਜਾਵੇਗੀ। ਇੱਥੇ ਦੀਰਘ ਮਾਤਰਾ ਲੱਗੀ ਹੋਈ ਹੈ। ਲਾਂ ਅੱਗੇ ਆ ਗਿਆ ਬਿਹਾਰੀ। ਬਿਹਾਰੀ ਕਿਸੇ ਵੀ ਸ਼ਬਦ ਦੇ ਅੱਗੇ ਲੱਗੀ ਹੈ, ਉਹ ਹਮੇਸ਼ਾ ਹੀ ਲੰਮੀ ਆਵਾਜ਼ ਬਿਹਾਰੀ, ਰੀ ਦੀ ਆਵਾਜ਼ ਉਚਾਰਨ ਹੁੰਦੀ ਹੈ। ਜਿਵੇਂ ਆਪਾਂ ਗੁਰਬਾਣੀ ਵਿੱਚ ਪੜ੍ਹ ਲਈਏ, ਪਾਈਐ, ਪਾਈਐ ਪਾਠ ਹੁੰਦਾ ਹੈ, ਉੱਥੇ ਈੜੀ ਨੂੰ ਬਿਹਾਰੀ ਲੱਗੀ ਹੈ। ਪਾਈ, ਈੜੀ ਬਿਹਾਰੀ, ਈ ਐ, ਐੜੇ ਦਲਾਵਾਂ ਐ, ਪਾਈ ਐ। ਅੱਗੇ ਕਨੌੜਾ, ਕਨੌੜਾ ਵੀ ਗੁਰਬਾਣੀ ਵਿੱਚ ਕਈ ਥਾਵਾਂ ਤੇ ਆਇਆ ਹੈ। ਆਪਾਂ ਜਪਜੀ ਸਾਹਿਬ ਦੀ ਗੱਲ ਕਰ ਲਈਏ, ਜਪਜੀ ਸਾਹਿਬ ਦੇ ਵਿੱਚ ਕਨੌੜਾ ਕਿੱਥੇ ਲੱਗਾ ਹੈ? ਧੌਲ ਧਰਮ ਦਇਆ ਕਾ ਪੂਤ, ਧੌਲ ਤੇ ਕਨੌੜਾ ਲੱਗਾ ਹੈ। ਉੱਥੇ ਇਸ ਨੂੰ ਕਨੌੜਾ ਲਾ ਕੇ ਉਚਾਰਨ ਕਰਨਾ। ਧੌਲ, ਧੌਲ ਦਾ ਜਿਹੜਾ ਉਚਾਰਨ ਹੈ, ਕਨੌੜੇ ਦਾ ਉਚਾਰਨ ਹੈ, ਹਮੇਸ਼ਾ ਮੂੰਹ ਖੋਲ੍ਹ ਕੇ ਕਨੌੜੇ ਦਾ ਉਚਾਰਨ ਹੁੰਦਾ ਧੌਲ। ਤੇ ਆਪਾਂ ਪੜ੍ਹ ਜਾਂਦੇ ਧੋਲ, ਧੋਲ ਹੁੰਦਾ ਧੱਦੇ ਹੋੜਾ ਹੋਵੇ, ਇੱਥੇ ਕਨੌੜੇ ਦੀ ਆਵਾਜ਼ ਉਚਾਰਨ ਹੋਵੇਗੀ ਧੌਲ। ਗੁਰਬਾਣੀ ਵਿੱਚ ਅਨੇਕਾਂ ਸ਼ਬਦ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਕਨੌੜਾ ਲੱਗਾ ਹੁੰਦਾ ਹੈ ਤੇ ਲੰਮਾ ਕਰਕੇ ਉਚਾਰਨ ਕਰਨਾ ਧੌਲ, ਇਸ ਤਰ੍ਹਾਂ। ਅੱਗੇ ਆ ਗਿਆ ਹੋੜਾ। ਹੋੜਾ ਵੀ ਗੁਰਬਾਣੀ ਵਿੱਚ ਕਈ ਥਾਵਾਂ ਤੇ ਆਇਆ ਹੈ ਤੇ ਉਸ ਨੂੰ ਵੀ ਲੰਮਾ ਕਰਕੇ ਉਚਾਰਨ ਕਰਨਾ ਹੈ, ਜਿੱਥੇ ਕਈ ਥਾਂ ਤੇ ਗੁਰਬਾਣੀ ਵਿੱਚ ਹੋੜਾ ਆਇਆ ਹੈ, ਕਈ ਥਾਵਾਂ ਤੇ ਹੋੜੇ ਦੀ ਮਾਤਰਾ ਤੇ ਕਨੌੜੇ ਦੀ ਮਾਤਰਾ ਇਕੱਠੀ ਵੀ ਆਈ ਹੈ। ਇਸ ਦਾ ਉਚਾਰਨ ਹੋੜਾ ਜਿੱਥੇ ਵੀ ਆਇਆ ਹੈ ਉਹਨੂੰ ਥੋੜ੍ਹਾ ਲੰਮਾ ਕਰਕੇ ਆਪਾਂ ਕੀ ਪੜ੍ਹ ਜਾਂਦੇ ਹਾਂ, ਉੱਥੇ ਜਿੱਥੇ ਹੋੜਾ ਲੱਗਾ ਹੈ ਉੱਥੇ ਔਂਕੜ ਦੀ ਆਵਾਜ਼ ਆਪਾਂ ਉਚਾਰਨ ਕਰਦੇ ਹਾਂ। ਜੇ ਮੰਨ ਲਓ ਕਿ ਹੁਕਮੀ ਸ਼ਬਦ ਹੈ, ਔਂਕੜ ਦੇ ਨਾਲ ਆਇਆ ਹੈ, ਜੇ ਆਪਾਂ ਉਹਨੂੰ ਹੁਕਮੀ ਹੋੜੇ ਨੂੰ ਦੇ ਨਾਲ ਉਚਾਰਨ ਕਰਾਂਗੇ ਉੱਥੇ ਗਲਤ ਹੋਵੇਗਾ। ਕਿਤੇ ਵੀ ਗੁਰਬਾਣੀ ਵਿੱਚ ਹੋੜੇ ਦੇ ਨਾਲ ਸ਼ਬਦ ਆ ਰਿਹਾ ਤੇ ਉਹਨੂੰ ਹੋੜੇ ਦੇ ਨਾਲ ਹੀ ਉਚਾਰਨ ਕਰੋ, ਕਦੇ ਵੀ ਛੋਟੀ ਮਾਤਰਾ ਲਾ ਕੇ ਜਾਂ ਲਘੂ ਮਾਤਰਾ ਲਾ ਕੇ ਉਚਾਰਨ ਨਹੀਂ ਕਰਨਾ। ਅੱਗੇ ਦਲੈਂਕੜ, ਦਲੈਂਕੜ ਵੀ ਗੁਰਬਾਣੀ ਦੇ ਵਿੱਚ, ਦਲੈਂਕੜ ਕਿਹਨੂੰ ਕਹਿੰਦੇ? ਜਿਹਨੇ ਇੱਕ ਔਂਕੜ ਹੁੰਦਾ ਹੈ, ਇੱਕ ਮਾਤਰਾ ਲੱਗੀ ਹੁੰਦੀ ਹੈ, ਜਿੱਥੇ ਦੋ ਥੱਲੇ ਡੰਡੀਆਂ ਲੱਗੀਆਂ ਹੁੰਦੀਆਂ, ਉਹਨੂੰ ਦਲੈਂਕੜ ਕਹਿੰਦੇ ਨੇ। ਦਲੈਂਕੜ ਦੀ ਜਿਹੜੀ ਆਵਾਜ਼ ਹਮੇਸ਼ਾ ਸੰਗਤ ਜੀ ਲੰਮੀ ਹੁੰਦੀ ਹੈ। ਗੁਰਬਾਣੀ ਵਿੱਚ ਕਈ ਥਾਵਾਂ ਤੇ ਪਾਠ ਆਉਂਦਾ ਹੈ ਸੂਮਹਿ, ਸੂਮਹਿ ਪਾਠ ਵੀ ਆਉਂਦਾ ਸੱਸੇ ਦਲੈਂਕੜ, ਸੂਮਹਿ ਧਨ ਪਾਠ ਹੋਰ ਵੀ ਅਨੇਕਾਂ ਗੁਰਬਾਣੀ ਵਿੱਚ ਜਿਹੜੇ ਦਲੈਂਕੜ ਦੇ ਨਾਲ ਆਉਂਦੇ ਨੇ। ਦੂਧ ਪੀਓ ਗੋਬਿੰਦ, ਦੂਧ ਉੱਥੇ ਵੀ ਕਈ ਥਾਵਾਂ ਤੇ ਦਲੈਂਕੜ ਲੱਗਾ ਹੋਇਆ। ਜਦੋਂ ਦਲੈਂਕੜ ਆ ਗਿਆ, ਮਤਲਬ ਕਿ ਜਿਹੜੀ ਦਲੈਂਕੜ ਦੀ ਮਾਤਰਾ ਆ ਗਈ ਉਹਨੂੰ ਲੰਮੀ ਕਰਕੇ ਉਚਾਰਨ ਕਰਨੀ ਹੈ, ਔਂਕੜ ਨਹੀਂ ਲਾਉਣਾ, ਇਹ ਧਿਆਨ ਰੱਖਣਾ। ਹੋਰ ਵੀ ਕਈ ਥਾਵਾਂ ਤੇ ਗੁਰਬਾਣੀ ਵਿੱਚ ਜਿਵੇਂ ਤੂੰ ਸ਼ਬਦ ਆਉਂਦਾ ਹੈ, ਕਈ ਥਾਂ ਤੇ ਟਿੱਪੀ ਲਾ ਕੇ ਵੀ ਤੂੰ ਆਇਆ ਹੈ, ਤੂ ਜਾਂ ਤੂੰ, ਉੱਥੇ ਲੰਮਾ ਉਚਾਰਨ ਹੁੰਦਾ ਹੈ। ਇਹ ਨੇ ਸੰਗਤ ਜੀ ਸਾਰੀਆਂ ਦੀਰਘ ਮਾਤਰਾ ਜਿਹੜੀਆਂ ਗੁਰਬਾਣੀ ਵਿੱਚ ਪੜ੍ਹੀਆਂ ਜਾਂਦੀਆਂ। ਸੋ ਸੰਗਤਾਂ ਦੇ ਇਹ ਵੀ ਮੈਸੇਜ ਆ ਰਹੇ ਸਨ ਕਿ ਜਿਹੜੀ ਟਿੱਪੀ ਦੀ ਆਵਾਜ਼ ਹੈ ਉਹ ਕਿਸ ਤਰ੍ਹਾਂ ਉਚਾਰਨ ਹੁੰਦੀ ਹੈ, ਜਾਂ ਬਿੰਦੀ ਦੀ ਆਵਾਜ਼ ਕਿਵੇਂ ਉਚਾਰਨ ਹੁੰਦੀ ਹੈ, ਉਹ ਨੱਕ ਦੇ ਵਿੱਚ ਉਚਾਰਨ ਹੁੰਦੀ ਹੈ ਜਾਂ ਉਹਦੇ ਅੱਗੇ ਨੰਨਾ ਲੱਗਦਾ ਹੈ ਜਾਂ ਗੱਗਾ ਲੱਗਦਾ ਹੈ। ਇਸ ਦੇ ਅਸੀਂ ਅਗਲੀ ਵੀਡੀਓ ਦੇ ਵਿੱਚ ਜੋ ਅਸੀਂ ਲਘੂ ਮਾਤਰਾ ਦੱਸਾਂਗੇ, ਉਹਦੇ ਵਿੱਚ ਜ਼ਰੂਰ ਸਰਵਣ ਕਰਾਂਗੇ ਕਿ ਉਸ ਦਾ ਉਚਾਰਨ, ਟਿੱਪੀ ਦਾ ਉਚਾਰਨ ਕਿਵੇਂ ਹੁੰਦਾ ਹੈ, ਨੱਕ ਵਿੱਚ ਹੁੰਦਾ ਹੈ, ਗਲੇ ਵਿੱਚ ਹੁੰਦਾ ਹੈ, ਜਾਂ ਉਸ ਦਾ ਉਚਾਰਨ ਕਿਵੇਂ ਕਰਨਾ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।